ਗੁਰਮੁਖ ਲਾਵਾ, ਗੁਰਮੁਖ ਲਾਵਾ ਸਿੱਖਿਆ ਕੀ ਆਏ ਪਏ ਜਿਨ ਹਰ ਨਾਮ ਤੇ ਆਇਆ, ਨਾਮ ਤੇ ਆਇਆ ਜਿਥਿਆ ਨਾਨਕ ਸਤਿਗੁਰ ਪੂਰਿਆ, ਤਿਨ ਹਰ ਪੂਜ ਕਰਾਵਾਂ, ਪੂਜ ਕਰਾਵਾਂ। ਜਿੱਥੇ ਜਾਏ ਵਸੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ।
ਇੱਧਰ।
ਰਾਮ ਰਾਜੇ ਸੋ ਥਾਨ ਸੁਹਾਵਾ, ਰਾਮ ਰਾਜੇ ਥਾਨ ਸੁਹਾਵਾ, ਰਾਮ ਰਾਜੇ ਥਾਨ।
ਨਹੀਂ, ਉਧਰ ਹੈ। ਚਲੋ, ਵਾਹਿਗੁਰੂ ਜੀ। ਚਲੋ, ਦੇ ਦੇ ਨੰਬਰ।
ਆ ਲੈ ਰਾਜੂ, ਉਹਦਾ ਦੂਜਾ ਲਾਉਣਾ ਸੀ।
ਕੀ?
ਇਹੋ ਲੈ।
ਚਲੋ ਠੀਕ ਆ।
ਆ ਇਹਨੂੰ ਕਰ ਦੋ। ਚਲੋ।
ਵਾਹਿਗੁਰੂ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਤੇ ਜੇ ਆਪਾਂ ਹੁਣ ਨਾ ਹੋਵੇ ਤੇ ਫਿਰ ਆਪਾਂ ਨਹੀਂ ਨਾ ਕਰ ਸਕਦੇ। ਆ ਖੋਲ,
ਸਤਿਨਾਮ।
ਖੋਲਾ, ਸਾਰਾ ਖੋਲਾ, ਆ ਖੋਲ।
ਆ ਦਾਗ ਲੱਗੇ ਆ ਉਹ ਗੰਦਗੀ ਹੈ।
ਆਹ ਲਾ ਕੇ ਨਾ ਇਹਨੂੰ ਬਲੇਡ ਰਗੜ ਦੋ ਬਾਬਾ ਜੀ, ਬਲੇਡ ਹਨਾ, ਇਹ ਤਾਂ ਲਾ ਕੇ ਤੇਜ਼ਾਬ ਬੜਾ ਵਾ, ਉਸ ਉਹ ਜਣੇ ਹੱਥੇ ਸਾਰੇ।
ਵਾਹਿਗੁਰੂ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ।
ਚੱਲ ਦੇ ਦੇ।
ਚਲੋ ਜੀ।
ਇਹ ਵੀਰ ਗੁਰਮੁਖ ਸਿੰਘ ਸੇਵਾ ਕਰਨ ਡਿਆ ਵਾ ਗੁਰੂ ਘਰ ਦੀ, ਪੱਖੇ ਸਾਫ਼ ਕਰਨ ਡਿਆ ਵਾ ਗੁਰੂ ਘਰ ਦੇ। ਬਹੁਤ ਜ਼ਿਆਦੀ ਨਿਹਚਾ ਨਾਲ ਸੇਵਾ ਕਰਦਾ ਮੁੰਡਾ। ਮਹਾਰਾਜ ਚੜ੍ਹਦੀ ਕਲਾ ਕਰੇ ਇਹਦੀ। ਵੀਰ, ਆਪਣਾ ਫੇਸ ਥੋੜ੍ਹਾ ਜਿਹਾ ਠਾਹ ਕਰ, ਮਾੜਾ ਜਿਹਾ ਵਿਖਾ ਸਾਧ ਸੰਗਤਾਂ ਨੂੰ ਵੀ ਸੇਵਾ ਬਹੁਤ ਮੁੰਡਾ ਨਿਹਚਾ ਨਾਲ ਕਰਨ ਡਿਆ। ਠੀਕ ਆ, ਵਾਹਿਗੁਰੂ ਜੀ।
ਹਾਂਜੀ ਬਾਬਾ ਜੀ ਦੇ।
ਔਰ।